ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਏ ਹੋਏ ਹਾਂ ਜਗਰਾਉਂ A1 collection ਵਾਲਿਆਂ ਦੇ। ਇਹਨਾਂ ਕੋਲੇ ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਲੇਡੀਜ਼ ਔਰ ਜੈਂਟਸ, ਜਿਵੇਂ ਕਿ ਲੋਅਰਾਂ, ਪੈਂਟਾਂ, ਕੈਪਰੀਆਂ, ਟੀ-ਸ਼ਰਟਾਂ, ਸੈਂਡੋ, ਕਾਫੀ ਤਰ੍ਹਾਂ ਦੀਆਂ ਵੈਰਾਈਟੀ ਜ਼ਿਆਦਾ ਹੀ ਸਸਤੇ ਰੇਟ 'ਤੇ।
ਆਜੋ ਜੀ, ਹੁਣ ਆਪਾਂ ਦੁਕਾਨ ਦੇ ਓਨਰ ਨਾਲ ਕਰਦੇ ਹਾਂ ਗੱਲ। ਹੋਰ ਵੀਰੇ, ਕੀ ਹਾਲ ਆ ਜੀ?
ਵਧੀਆ ਵਧੀਆ ਬਾਈ ਜੀ, ਤੁਸੀਂ ਦੱਸੋ ਕਿਵੇਂ ਆ?
ਵਧੀਆ ਪੂਰੇ।
ਵਧੀਆ, ਹੋਰ ਫਿਰ ਹੈਂ ਜੀ ਚੱਲਦੀਆਂ ਦਿਖਾ ਦਿੰਨੇ ਆ ਤੁਹਾਨੂੰ।
ਹਾਂਜੀ, ਹੁਣ ਦਿਖਾ ਦਿਓ ਜੀ।
ਵੈਸੇ ਆਪਾਂ ਸਰਪਲਸ ਦਾ ਮਾਲ ਵੀ ਰੱਖਿਆ ਵਾ, ਲੈ ਕੇ ਸਟਾਰਟ ਕੀਤਾ ਯਾਨੀ ਕਿ ਉਹਦਾ ਆਪਾਂ ਰਿਸਪੌਂਸ ਦੇਖਾਂਗੇ, ਜੇ ਉਹਦਾ ਰਿਸਪੌਂਸ ਵਧੀਆ ਹੋਇਆ ਫਿਰ ਆਪਾਂ ਹੋਰ ਮਾਲ ਪਾਵਾਂਗੇ।
ਹਾਂਜੀ ਹਾਂਜੀ, ਠੀਕ ਹੈ,
ਯਾਨੀ ਕਿ ਇੱਦਾਂ ਜਿਵੇਂ ਟੀ-ਸ਼ਰਟਾਂ ਹੋ ਗਈਆਂ, ਲੋਅਰ ਹੋ ਗਏ, ਜੀਨਾਂ ਵੈਸੇ ਵੀ ਅੱਜ ਕੱਲ੍ਹ ਪਾਈ ਲੈਂਦੇ ਆ, ਇਹ ਤੁਹਾਨੂੰ ਪਤਾ ਹੀ ਆ ਜੀਨਾਂ ਨੂੰ।
ਠੀਕ। ਹਾਂਜੀ,
ਤੇ ਆਹ ਵਾ ਜਿਵੇਂ ਜੀਨ ਆਪਣੇ ਕੋਲੇ ਬਾਈ ਜੀ, ਇਹ ਜੀਨ ਹੋ ਜੀਨ, ਠੀਕ ਆ।
ਠੀਕ।
ਇਹ ਜੀਨਾਂ ਆਪਣੇ ਕੋਲੇ ਬਹੁਤ ਪਈਆਂ ਵਾ, ਵਾਧੂ ਪਈਆਂ ਵਾ, ਹਨਾ।
ਕੱਪੜਾ ਬਹੁਤ ਘੈਂਟ ਆ ਇਹਦਾ।
ਕੱਪੜਾ ਵਧੀਆ ਵਾ, ਰੀਜਨਲ ਆ ਬਾਈ ਜੀ, ਆਰਟੀਕਲ ਐਕਸਪੋਰਟ ਦੇ ਹੁੰਦੇ ਆ ਨਾ ਸਰਪਲਸ ਤੇ, ਇਹ ਰੀਜਨਲ ਆਰਟੀਕਲ ਆ। ਇਹਨਾਂ ਨੂੰ ਇਹ ਆ ਕਿ ਆਪਾਂ ਵੱਧ ਤੋਂ ਵੱਧ 1000 ਰੁਪਏ ਦੇ ਵਿੱਚ ਚਾਰ ਜੀਨਾਂ
ਠੀਕ।
ਵੀਰੇ, 1000 ਚ ਚਾਰ ਜੀਨਾਂ ਜੇ ਕੋਈ ਦੇ ਜਾਵੇ ਪੂਰੇ ਜਗਰਾਉਂ 'ਚ ਆਪਣੇ
ਲਾਤੀਆਂ ਵੀਰੇ ਜੀ, ਚੱਕੋ ਜੀ, 1000 ਚ 4।
ਫੇਰ ਸਿਰਫ ਐਕਸਪੋਰਟ ਵਾਲੀਆਂ ਜਿਹੜੀਆਂ ਆਉਂਦੀਆਂ ਵਾ ਹਨਾ ਬਾਹਰੋਂ, ਉਹ ਜੀਨ।
ਆਹੋ,
ਇਹਦੇ ਵਿੱਚ ਲੇਡੀਜ਼ ਵੀ ਹੋਣਗੀਆਂ, ਜੈਂਟਸ ਵੀ ਨੇ ਹਨਾ। ਤੇ ਆਪਣੇ ਕੋਲੇ ਨਿੱਕਰਾਂ ਵੀ ਹੈਗੀਆਂ ਵਾ, ਜਾਣੀ ਜੀਨ ਵਾਲੀ ਨਿੱਕਰਾਂ, ਉਹ ਵੀ ਐਕਸਪੋਰਟ ਵਾਲੀਆਂ ਵਾ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ, ਉਹ ਵੀ ਉਹਦਾ ਤੁਹਾਨੂੰ ਅਸੀਂ ਰੇਟ ਦੱਸਦੇ ਆ। ਤੁਸੀਂ ਜੀਨ ਦੇਖੋ, ਆਹ ਕੈਪਰੀ ਸਿਰਫ 200 ਰੁਪਏ ਦੀ, ਆਹ ਦੇਖੋ
ਲਓ ਜੀ,
200 ਰੁਪਏ ਦੀ ਨਿੱਕਰ ਆ, ਪੂਰੀ ਵਧੀਆ ਨਿੱਕਰ ਆ,
ਚੈੱਕ ਕਰੋ ਜੀ, ਨੀਕਰਾਂ ਵੀ ਪੂਰੀਆਂ ਜੀਨ ਦੀਆਂ।
ਠੀਕ ਆ। ਤੇ ਆਪਣੇ ਕੋਲੇ ਆਹ ਜੋਗਰ ਟਾਈਪ ਨਿੱਕਰ ਆ ਜਾਂਦੀ ਹੈ ਜਿਹੜੀ ਚੱਲਦੀ ਅੱਜ ਕੱਲ, ਵੈਸੇ ਬੜੀ ਚੱਲਦੀ ਆ ਇਹ। ਇਹ ਸਿਰਫ ਹੈਗੀ 150 ਰੁਪਏ ਦੀ ਨਿੱਕਰ ਆ, ਠੀਕ ਆ। ਤੇ 500 ਰੁਪਏ ਚ ਚਾਰ ਨਿੱਕਰਾਂ, 500 ਚ ਵੀਰੇ ਚਾਰ ਨਿੱਕਰਾਂ ਕੋਈ ਦੇ ਦੂ?
ਠੀਕ। ਨਹੀਂ ਮੁਸ਼ਕਲ ਆ।
ਆਪਾਂ ਦੇਵਾਂਗੇ ਸਿਰਫ ਸਰਪਲਸ ਵਾਲੀ ਨਿੱਕਰ।
ਆਪਣੇ ਜਗਰਾਵਾਂ ਚ ਸੇਲ ਲਾਤੀ ਵੀਰੇ ਹੁਣਾਂ ਨੇ, ਕਰੋ ਚੈੱਕ ਜੀ।
ਆਹ ਜੀਨ ਦੀ ਕੈਪਰੀ 200 ਰੁਪਏ ਦੀ, ਠੀਕ ਹੈ ਜੀ। ਐ ਹੋ ਜਾਂਦਾ ਵਾ।
ਟੀ-ਸ਼ਰਟ ਹੋ ਗਈ।
ਟੀ-ਸ਼ਰਟਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਟੀ-ਸ਼ਰਟਾਂ ਆਪਣੇ ਕੋਲੇ ਜਿਹੜੀਆਂ ਸਰਪਲਸ ਵਾਲੀਆਂ, ਉਹ ਆਪਣੇ ਕੋਲੇ ਆਹ ਨੈਕਸਟ ਆ ਜਾਣੀ ਕਿ ਆ ਜਾਣਗੀਆਂ ਵੀਰੇ ਇੱਕ ਅੱਧੇ ਦਿਨ ਤੱਕ, ਠੀਕ ਆ।
ਠੀਕ
ਉਹਦੀ ਵੀ ਸੇਲ ਆਂਗੇ। ਹਜੇ ਤਾਂ ਆਪਣੇ ਕੋਲੇ ਜੀਨਾਂ ਤੇ ਕੈਪਰੀਆਂ ਦੀ ਹੋਈ ਆ, ਯਾਨੀ ਕਿ ਸਟਾਰਟਿੰਗ ਸਰਪਲਸ ਦੀ ਕੀਤੀ ਆ। ਜੇ ਰਿਸਪੌਂਸ ਵਧੀਆ ਹੋਇਆ ਧੱਕ ਪਵਾ ਦੇਣੀ ਆ ਪੂਰੀ ਵੀਰੇ।
ਠੀਕ।
ਵਧੀਆ ਵਧੀਆ ਆਰਟੀਕਲ ਆ, ਕਟੇ ਫਟੇ ਸਭ ਵਧੀਆ ਵਾ, ਪ੍ਰੋਪਰ ਲੈਂਥਾਂ, ਖੁੱਲੇ ਡੁੱਲੇ ਆਰਟੀਕਲ ਆ ਜਿਹੜੇ ਚੱਲਦੇ ਆ। ਤੁਹਾਨੂੰ ਮੈਂ ਆਰਟੀਕਲ ਦਿਖਾਉਣਾ ਵਾ ਇੱਕ, ਇਹ ਆਹ ਦੇਖੋ, ਇੱਕ ਮਿੰਟ ਰੁਕੋ, ਇੱਕ ਮਿੰਟ ਦਿਖਾਉਣਾ ਵੀਰੇ। ਆਹ ਦੇਖੀ ਵੀਰੇ, ਤੂੰ ਜੀਨ ਦਿਖਾ, ਜੀਨ ਦਿਖਾ ਤੂੰ ਸਰਪਲਸ ਦੀ, ਤੂੰ ਲੈਂਥ ਦੇ ਦੇਖੋ ਕੁੜੀਆਂ ਵਾਲੀ, ਅੱਜ ਕੱਲ ਜਿਹੜੇ ਪਾਉਂਦੀਆਂ ਕੁੜੀਆਂ, ਦੇਖੋ ਥੱਲੋਂ ਪਹੁੰਚਾ ਦੇਖੋ ਤੁਸੀਂ ਜੀਨ।
ਲਓ ਜੀ, ਸਰਪਲਸ ਜੀਨ ਦੇਖੋ।
ਨਾਲੇ ਵੀਰੇ ਸਟੈਚ ਦੇਖੀ, ਤੁਸੀਂ ਆਹ ਚੀਜ਼ ਦੇਖੋ, ਪ੍ਰੋਪਰ ਸਟਿਚ ਆ, ਸਟੱਫ ਵੀ ਬਹੁਤ ਵਧੀਆ। ਹੋਰ ਆਪਾਂ ਹੁਣ ਤੁਹਾਨੂੰ ਆਇਓ ਫਿਰ ਤੁਹਾਨੂੰ ਟੀ-ਸ਼ਰਟਾਂ ਵੀ ਦਿਖਾਉਣੇ ਆ। ਟੀ-ਸ਼ਰਟਾਂ ਦੇ ਵੀ ਆਫਰ ਚੱਲਦੀ ਆ ਆਪਣੀ। ਜਿਹੜੀ 450 ਦੀ ਟੀ-ਸ਼ਰਟ ਆ, ਉਹ ਅਸੀਂ 1000 ਚ ਤਿੰਨ ਟੀ-ਸ਼ਰਟਾਂ ਦਿੰਨੇ ਆ ਵੀਰੇ, 1000 ਰੁਪਏ ਚ ਤਿੰਨ। ਦੇਖੋ ਟੀ-ਸ਼ਰਟ ਦੇਖੋ, ਬੈਕ ਸਾਈਡ ਵੀ ਆ, ਬਹੁਤ ਵਧੀਆ ਟੀ-ਸ਼ਰਟ ਆ ਵੀਰੇ। ਆ ਦੇਖੋ ਡਰੈਗਨ ਵਾਲੀ, ਨਾਲੇ ਓਵਰ ਸਾਈਜ਼ ਆ, ਆ ਐਲ ਸਾਈਜ਼ ਆ, ਇਹ ਐਲ ਸਾਈਜ਼ ਆ। ਤੇ ਵੀਰ ਮੇਰਿਆ ਤੂੰ ਸਾਈਜ਼ ਦੇਖ ਕਿੱਡਾ ਵੀਰਿਆ, ਐਕਸਲ ਦੇ ਸਾਈਜ਼ ਦੇ ਬਰਾਬਰ ਜਾਂਦਾ, ਡਬਲ ਐਕਸਲ ਦੇ, ਹਨਾ। 1000 ਦੇ ਵਿੱਚ ਲੈ ਆ ਦੇਖੋ, ਇੱਧਰ ਆ ਜਾਓ, ਆ ਦੇਖੋ
ਸਾਰੇ ਜਾਣੀ ਕਿ ਡਿਜ਼ਾਈਨ। ਕਰੋ ਚੈੱਕ ਜੀ, ਵਾਧੂ ਡਿਜ਼ਾਈਨ ਜਿੰਨੇ ਮਰਜ਼ੀ।
ਡਿਜ਼ਾਈਨ ਵਾਧੂ, ਦੇਖੋ ਟਾਈਗਰ ਯਾਰ, 1000 ਦੇ ਵਿੱਚ ਤਿੰਨ ਆ ਵੀਰੇ, ਕੋਈ ਮਾੜੀ ਨਹੀਂ ਹੈਗੀ, ਬਹੁਤ ਵਧੀਆ ਟੀ-ਸ਼ਰਟ ਆ, ਨਾਲੇ ਵਧੀਆ ਚ ਪ੍ਰੀਮੀਅਮ ਆਈਟਮ ਆ। ਹੋਰ ਦੱਸੋ ਕਿਉਂ ਜੀ? 700 ਤਾਂ ਕਿਉਂਕਿ ਜੋਗਰੀ ਵੀਰੇ 1200 1300 ਦਾ ਮਿਲਦਾ ਇਹਦਾ ਵਧੀਆ, ਤੇ ਸਿਰਫ ਇਹ ਕੈਪਰੀ ਹੈਗੀ ਆ ਕਿੰਨੇ ਦੀ ਹੋਊਗੀ? 150 ਰੁਪਏ ਦੀ ਕੈਪਰੀ ਆ। ਆਹਾ ਜੋਗਰ ਟਾਈਪ ਜਿਹੜੀ ਨਿੱਕਰ ਆ। ਇਹ ਮਾਲ ਆਪਣਾ ਸਰਪਲਸ ਵਾਲਾ, ਇਹ ਰਿਪੀਟ ਦਾ ਰਿਪੀਟ ਹੀ ਚੱਲੂਗਾ, ਠੀਕ ਆ। ਜੇ ਅਗਰ ਸਾਨੂੰ ਰਿਸਪੌਂਸ ਬਹੁਤ ਵਧੀਆ ਆਇਆ ਇਹਦਾ, ਫਿਰ ਅਸੀਂ ਇਹਦੀ ਧਮਾਲਾ ਮਚਾ ਦੇਣੀ ਆ ਵੀਰੇ। ਆਹ ਬਾਈ ਜੀ ਆਪਣੀ ਹੈਗੀ ਆ ਲੋਅਰ, ਸਰਪਲਸ ਦੀ ਲੋਅਰ ਆ ਐਕਸਪੋਰਟ ਵਾਲੀ, ਪਰ ਹੈ ਇਹ ਰੀਜਨਲ ਆ, ਠੀਕ ਆ। ਇਹਦਾ ਤੁਹਾਨੂੰ ਕਿਵੇਂ ਪਤਾ ਲੱਗੂ? ਆ ਦੇਖੋ ਉਰੇ ਆਓ, ਕੰਪਨੀ ਦੇਖੋ, ਬੈਂਗ ਬੈਂਗ ਇੰਟਰਨੈਸ਼ਨਲ ਬ੍ਰਾਂਡ ਆ ਵੀਰੇ। ਜਿਹੜੀ ਆਪਣੀ ਇੱਥੇ ਮਾਰਕੀਟ 'ਚ ਨਹੀਂ 900 ਹਜ਼ਾਰ ਦੀ ਲੋਅਰ ਮਿਲਦੀ ਹੈ ਇਹਦੀ ਖੜਮੇ ਕੱਪੜੇ ਵਾਲੀ, ਤੇ ਆਪਾਂ ਇਹ ਕਿੰਨੇ ਦਿੰਨੇ ਆ ਵੀਰੇ? 250 ਰੁਪਏ 'ਚ ਰੀਜਨਲ ਲੋਅਰ ਆ। ਜਦੋਂ ਮਰਜ਼ੀ ਬੰਦਾ ਆ ਕੇ ਚੈੱਕ ਕਰ ਲੇ। ਤੁਸੀਂ ਸਟਾਫ ਦੇਖੋ, ਬਹੁਤ ਵਧੀਆ ਸਟਾਫ ਆ, ਐਕਸਪੋਰਟ ਦੀ ਆ। ਮੋਸਟਲੀ ਇਹਦੇ ਵਿੱਚ ਜ਼ਿਆਦਾ ਆਪਣੇ ਕੋਲੇ ਬਲੈਕ ਹੀ ਮਿਲਣਗੀਆਂ, ਹਨਾ, ਇਹ 'ਚ ਬਲੈਕ ਹੀ ਮਿਲੂਗੀ ਆਰਟੀਕਲ ਵੀਰੇ। ਤੇ ਜੋ ਬਾਈ ਆਪਣਾ ਵੀਰ ਭਰਾ ਇਹ ਚੀਜ਼ ਨੂੰ ਯਾਨੀ ਕਿ ਲੋਅਰ ਨੂੰ ਲੈਣੀ ਆ ਨਾ ਕਿਸੇ ਨੇ ਵੀ, ਤੇ ਆਪਣੇ ਯਾਨੀ ਕਿ ਸਟੋਰ ਤੇ ਆ ਕੇ ਵਿਜ਼ਿਟ ਕਰ ਸਕਦਾ ਵਾ। ਇਹ ਆ ਤੁਹਾਨੂੰ ਮਿਲਣਗੀਆਂ 1000 ਦੇ ਵਿੱਚ 4 ਲੋਅਰਾਂ। ਚੈਲੰਜ ਆ ਵੀਰੇ, ਜੇ ਕੋਈ ਕਹਿ ਦੇਵੇ ਕਿ ਡੁਪਲੀਕੇਟ ਆ, ਸਰਪਲਸ ਐਕਸਪੋਰਟ ਦੀ ਆ, ਠੀਕ ਆ, ਅਸੀਂ ਇਹ ਗੱਲ ਕਹਿ ਕੇ ਦੇਣੀ ਆ ਕਿ ਨਹੀਂ ਵੀਰੇ, ਹਨਾ?
ਇੱਕ ਆਪਣੀ ਲੋਕੇਸ਼ਨ ਦੱਸ ਦਿਓ ਤੁਸੀਂ ਵੀ ਕਿੱਥੇ ਪੈਂਦੀ ਆਪਣੀ ਦੁਕਾਨ।
ਲੋਕੇਸ਼ਨ ਆਪਣੀ ਹੈਗੀ ਆ ਹੀਰਾ ਬਾਗ, ਨੀਅਰ ਬਾਂਸਲ ਹਸਪੀਟਲ। ਜਦੋਂ ਆ ਹੀਰਾ ਬਾਗ ਦਾ ਨੁੱਕਰ ਆ ਨਾ ਵੀਰੇ, 11 ਨੰਬਰ ਗਲੀ, ਯਾਨੀ ਕਿ ਨੁੱਕਰ ਦੀ ਆਪਣੀ ਦੁਕਾਨ ਆ ਰੋਡ ਦੇ ਉੱਤੇ।
ਬਾਕੀ ਨੰਬਰ ਵੀ ਬੋਲ ਦਿਓ ਤੁਸੀਂ ਆਪਦਾ।
ਨੰਬਰ ਹੈਗਾ ਆਪਣਾ 77078 20094, A1 collection, ਠੀਕ ਆ। ਬਾਕੀ ਆਪਾਂ ਵੀਰੇ ਮਾਰਕੀਟ ਨਾਲੋਂ ਫੁੱਲ ਸਸਤੀ ਦਿੰਨੇ ਆਈਟਮ। ਕੋਈ ਵੀ ਵੀਰ ਭਰਾ ਆ ਕੇ ਜਦੋਂ ਮਰਜ਼ੀ ਆ ਕੇ ਚੈੱਕ ਕਰ ਸਕਦਾ ਵਾ, ਐਦਾਂ ਵਾ। ਤੇ ਆਪਾਂ ਮਾਲ ਦੇਖੋ, ਤੁਹਾਨੂੰ ਮੈਂ ਮਾਲ ਦਿਖਾਊਂ ਸਰਪਲਸ ਦਾ ਮਾਲ। ਉਹਦੇ ਵਿੱਚ ਲੇਡੀਜ਼ ਟੌਪ ਵੀ ਜਿਹੜੇ 1000 ਦੇ ਵਿੱਚ 7-8 ਟੌਪ ਦਵਾਂਗੇ 1000 ਦੇ ਵਿੱਚ, ਲੇਡੀਜ਼ ਲੋਅਰ ਵੀ।
ਨੈਕਸਟ ਵੀਡੀਓ ਆਪਣੀ ਜਦੋਂ ਆਊਗੀ ਜੀ, ਉਹਦੇ ਵਿੱਚ ਆਪਾਂ ਨਵਾਂ ਸਾਰਾ ਮਾਲ ਲੈ ਕੇ ਆਵਾਂਗੇ ਜੀ।
ਹਾਂ, ਤੇ ਬਾਬਾ ਸੁੱਖ ਰੱਖੇ। ਹੁਣ ਜਿਵੇਂ ਨੈਕਸਟ ਆਰਟੀਕਲ ਪੂਰੇ ਤਗੜੇ ਤਕੜੇ ਆਉਣਗੇ। ਹਜੇ ਆਪਣੀ ਸਟਾਰਟਿੰਗ ਸੀ, ਆਪਾਂ ਰਿਸਪੌਂਸ ਦੇਖਣਾ ਵਾ, ਰਿਸਪੌਂਸ ਸਾਨੂੰ ਵਧੀਆ ਹੋਊਗਾ, ਅਸੀਂ ਪੂਰਾ ਭਰ ਹੀ ਦੇਣਾ, ਗਡਾਊਨ ਹੀ ਭਰ ਦੇਣਾ। ਕਾਲਰ ਹੋਏ, ਬਹੁਤ ਕੁਛ ਯਾਨੀ ਕਿ ਆਪਾਂ ਦਿਖਾਵਾਂਗੇ, ਨੈਕਸਟ ਵੀਡੀਓ 'ਚ ਦਿਖਾਵਾਂਗੇ ਕੁਛ, ਠੀਕ ਆ। ਮੋਸਟਲੀ ਆਪਾਂ ਸਰਪਲਸ ਦਾ ਹੀ ਕੰਮ ਕਰਾਂਗੇ ਹੁਣ। ਤੇ ਜਿਹੜੇ ਮੇਰੇ ਵੀਰ ਭਰਾ ਨੇ ਘੱਟ ਪੈਸਿਆਂ 'ਚ ਹਨਾ ਵਧੀਆ ਸ਼ਾਪਿੰਗ ਕਰਨੀ ਆ, ਉਹਦੇ ਲਈ ਤਾਂ ਬਹੁਤ ਵਧੀਆ ਆਫਰ ਆ ਵੀਰੇ। ਆ ਮੇਰੇ ਖੁਦ ਦੇਖ ਵੀਰੇ, ਮੇਰੇ ਖੁਦ ਵੇਅਰ ਕੀਤੀ ਆ, ਐਡੀਡਾਸ ਦਾ ਆਰਟੀਕਲ ਆ, ਪੂਰਾ ਓਰੀਜਨਲ ਪੀਸ ਆ ਬਾਈ ਜੀ, 250 ਰੁਪਏ ਦਾ। ਹੋਰ ਦੱਸੋ ਕਿ ਨਹੀਂ? ਆ।